ਨਾ ਮੇਰੇ ਤੋਂ ਚੱਲਿਆ ਜਾਂਦਾ ਸੀਗਾ, ਨਾ ਮੇਰੇ ਤੋਂ ਬੈੱਡ ਤੋਂ ਉੱਠਿਆ ਜਾਂਦਾ ਸੀਗਾ।
ਹਾਂ ਹਾਂ
ਉਹ ਜਿਹੜੇ ਮੇਰੇ ਤਿੰਨ ਚਾਰ ਮਹੀਨੇ ਸੀਗੇ, ਉਹ ਮੇਰੀ ਜ਼ਿੰਦਗੀ ਦਾ ਬਹੁਤ ਹੀ ਮੁਸ਼ਕਿਲ ਜਿਹੜਾ ਦੌਰ ਸੀਗਾ। ਮੈਂ ਕਿਹਾ ਯਾਰ ਮੇਰੇ ਡੈਡੀ ਦਾ ਡਰੀਮ ਆ ਕਿ ਮੈਂ ਇੰਡੀਆ ਟੀਮ ਨੂੰ ਰਿਪਰੈਜ਼ੈਂਟ ਕਰਾਂ ਅਤੇ ਇਹ ਮੇਰੇ ਨਾਲ ਕੀ ਹੋ ਰਿਹਾ।
ਹਾਂ
ਮੈਂ ਆਪਣੇ ਘਰਦਿਆਂ ਨਾਲ ਵੀ ਗੱਲ ਕਰ ਰਿਹਾ ਕਿ ਮੈਂ ਮਤਲਬ ਇਹ ਸੋਚਿਆ ਹੀ ਨਹੀਂ ਸੀਗਾ ਕਿ ਮੇਰੇ ਨਾਲ ਇਹ ਹੋ ਰਿਹਾ, ਕਿ ਮੇਰੇ ਨਾਲ ਹੋ ਕੀ ਰਿਹਾ ਵਾ, ਮੈਨੂੰ ਨਹੀਂ ਪਤਾ ਲੱਗ ਰਿਹਾ ਸੀਗਾ।
ਹਾਂ ਹਾਂ
ਅਤੇ ਮੈਨੂੰ ਇੱਕ ਇਹ ਹੋ ਰਿਹਾ ਸੀਗਾ ਕਿ ਮੈਂ ਇੱਥੇ ਹੋਸਪਿਟਲ ਦੇ ਵਿੱਚ ਹਾਂ ਅਤੇ ਸਾਰੀ ਟੀਮ ਉੱਥੇ ਪ੍ਰੈਕਟਿਸ ਕਰ ਰਹੀ ਆ, ਅਤੇ ਮੇਰੇ ਲਈ ਬਹੁਤ ਜ਼ਿਆਦਾ ਉਹ ਮੁਸ਼ਕਿਲ ਟਾਈਮ ਸੀਗਾ।
ਹਾਂ ਹਾਂ ਹਾਂ। ਇੱਕ ਇਹ ਵੀ ਸਮਾਂ ਹੁੰਦਾ ਜਿਹੜਾ ਸਾਹਮਣੇ ਤਾਂ ਕੋਈ ਨਹੀਂ ਕੁਝ ਵੀ ਕਹਿੰਦਾ, ਪਰ ਪਿੱਛੇ ਲੋਕ ਗੱਲਾਂ ਕਰਨ ਲੱਗ ਜਾਂਦੇ ਨੇ ਕਿ ਸ਼ਾਇਦ ਹੁਣ ਕਾਕੇ ਦੀ ਵਾਪਸੀ ਨਾ ਹੋਵੇ ਗਰਾਊਂਡ ਦੇ ਵਿੱਚ। ਐ ਹੁੰਦਾ ਸੀਗਾ?
ਹੁੰਦਾ ਹੀ ਹੈ ਜੀ, ਹਰੇਕ ਹੁੰਦਾ ਹੀ ਹੈ, ਦਿਮਾਗ ਦੇ ਵਿੱਚ ਆਈ ਜਾਂਦੀਆਂ ਚੀਜ਼ਾਂ।
ਇਹ ਜਦੋਂ ਬਾਹਰ ਆਏ ਤੇ ਪਲੇਅਰ ਸਾਰੇ ਪਿੱਛੇ ਇਹਦੇ ਤੁਰ ਕੇ ਆ ਰਹੇ ਸੀਗੇ ਤਾਂ ਸੁਖਜੀਤ Wheel Chair ਤੇ ਆ ਰਿਹਾ ਸੀਗਾ।
ਅੱਛਾ।
ਤੇ ਮੇਰਾ ਦੂਰੋਂ ਹੀ ਦੇਖ ਕੇ ਮਨ ਬੜਾ ਮਤਲਬ ਕਿ ਭਾਵੁਕ ਹੋ ਗਿਆ। ਮੈਂ ਕਿਹਾ ਵੀ ਸੁਖਜੀਤ ਨੂੰ ਭੇਜਿਆ ਤੇ ਕਿਸ ਤਰੀਕੇ ਨਾਲ ਸੀਗਾ ਤੇ ਆਇਆ ਕਿਸ ਤਰੀਕੇ ਦੇ ਨਾਲ ਆ।
ਹਾਂ ਹਾਂ। ਕਹਿੰਦੇ ਨੇ ਕਿ ਜੇਕਰ ਹਰਮਨ ਨੂੰ ਹਰਮਨ ਟੀਮ ਦੇ ਵਿੱਚ ਸਰਪੰਚ ਆ ਤਾਂ Sukhjeet Singh ਨੰਬਰਦਾਰ ਨੇ। ਕੀ ਕਹਿੰਦੇ ਫਿਰ ਤੁਹਾਨੂੰ ਉੱਥੇ?
ਇਹ ਤਾਂ ਹੁਣ ਚਲੋ ਪੈਰਿਸ ਦੇ ਵਿੱਚ ਬਾਹਰ ਜਿੰਨੇ ਵੀ ਮਤਲਬ ਹਾਕੀ ਨੂੰ ਪਿਆਰ ਕਰਦੇ, ਉਹਨਾਂ ਨੇ ਨਾਮ ਦਿੱਤਾ ਸੀਗਾ ਜੀ।
ਹਾਂ। ਅੱਜ ਤੁਹਾਡੀ ਮੁਲਾਕਾਤ ਹਾਕੀ ਖਿਡਾਰੀ Sukhjeet Singh ਕਾਕਾ ਹੋਣਾ ਦੇ ਨਾਲ ਕਰਾਵਾਂਗੇ। Sukhjeet Singh ਕਾਕਾ ਹੋਣਾ ਦੀ ਪਰਫਾਰਮੈਂਸ Olympic ਦੇ ਵਿੱਚ ਕਿਹੋ ਜਿਹੀ ਰਹੀ ਹੈ, ਇਸ ਬਾਰੇ ਸਭ ਨੂੰ ਪਤਾ ਹੈ, ਪਰ ਅੱਜ ਉਹਨਾਂ ਦੀ ਕਹਾਣੀ ਸਟਰਗਲ ਦੇ ਉੱਪਰ ਤੁਹਾਡੇ ਨਾਲ ਸਾਂਝੀ ਕਰਾਂਗੇ। ਕਿਵੇਂ ਇਹਨਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਸਟਰਗਲ ਕੀਤੀ, ਕਿਵੇਂ Olympic ਤੱਕ ਪਹੁੰਚੇ, ਕਿਉਂਕਿ ਇੱਕ ਦੌਰ ਅਜਿਹਾ ਆਇਆ ਕਿ ਇਹਨਾਂ ਦੇ ਇੰਜਰੀ ਹੋ ਗਈ ਔਰ Wheel Chair ਤੇ ਪਹੁੰਚ ਗਏ, ਪਰ ਹਿੰਮਤ ਇਹਨਾਂ ਨੇ ਨਹੀਂ ਛੱਡੀ ਔਰ ਦੁਬਾਰਾ ਤੋਂ ਗਰਾਊਂਡ ਦੇ ਵਿੱਚ ਵਾਪਸੀ ਕੀਤੀ। ਕਿਵੇਂ Olympic ਤੱਕ ਦਾ ਸਫ਼ਰ ਰਿਹਾ, ਅੱਜ ਸਾਰੀ ਗੱਲਬਾਤ ਕਰਾਂਗੇ। Sukhjeet Singh ਕਾਕਾ ਔਰ ਇਹਨਾਂ ਦੇ ਫਾਦਰ ਅਜੀਤ ਸਿੰਘ ਸਾਡੇ ਨਾਲ ਮੌਜੂਦ ਹੈਗੇ ਨੇ, ਤਾਂ ਗੱਲਬਾਤ ਕਰਦੇ ਹਾਂ। ਤਾਂ ਬਾਈ ਜੀ, ਬਹੁਤ ਬਹੁਤ ਮੁਬਾਰਕਾਂ ਪਹਿਲਾਂ ਤਾਂ ਤੁਹਾਨੂੰ।
Thank you ਭਾਜੀ।
ਕਿਵੇਂ ਲੱਗ ਰਿਹਾ ਜੀ, ਰਿਲੈਕਸ ਥੋੜਾ ਜਿਹਾ ਫੀਲ ਕਰ ਰਹੇ ਹੋ ਹੁਣ?
ਬਿਲਕੁਲ ਹੀ ਬਿਲਕੁਲ, ਮੈਡਲ ਤੋਂ ਬਾਅਦ ਤੁਹਾਨੂੰ ਪਤਾ ਹੀ ਹੈ ਜੀ, ਥੋੜ੍ਹੀ ਲਾਈਫ ਵੀ ਚੇਂਜ ਹੋ ਜਾਂਦੀ ਆ ਅਤੇ ਜਿਹੜਾ ਲੋਕਾਂ ਦਾ ਪਿਆਰ ਮੈਡਲ ਤੋਂ ਬਾਅਦ ਜਿਹੜਾ ਮਿਲਿਆ, ਮੈਂ ਬਹੁਤ ਹੀ ਜ਼ਿਆਦਾ ਖੁਸ਼ ਹਾਂ ਜੀ।
ਹਾਂ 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 ਹਾਂ। ਬੜਾ ਪ੍ਰੈਸ਼ਰ ਹੁੰਦਾ ਮੈਨੂੰ ਲੱਗਦਾ ਇੱਕ ਖਿਡਾਰੀ ਤੇ ਜਦੋਂ ਤੁਸੀਂ ਪੈਰਿਸ ਨੂੰ ਗਏ ਹੋਵੋਗੇ ਕਿ ਕੁਝ ਲੈ ਕੇ ਮੁੜੀਏ, ਬਹੁਤ ਉਮੀਦਾਂ ਹੁੰਦੀਆਂ।
ਬਿਲ ਬਿਲਕੁਲ ਬਿਲਕੁਲ, ਕਿਉਂਕਿ ਇੱਕ ਤਾਂ ਪੂਰੇ ਦੇਸ਼ ਨੂੰ ਉਮੀਦਾਂ ਹੁੰਦੀਆਂ ਕਿ ਜਿਹੜੀ ਆਪਣੀ ਹਾਕੀ ਟੀਮ ਗਈ ਆ, ਉਹ ਐਤਕੀ ਮਤਲਬ Olympics ਦੇ ਵਿੱਚ ਮੈਡਲ ਦਾ ਕਲਰ ਚੇਂਜ ਕਰੇ, ਅਤੇ ਅਸੀਂ ਬਹੁਤ ਹੀ ਉਮੀਦਾਂ ਲੈ ਕੇ ਗਏ ਸੀਗੇ ਪੈਰਿਸ ਦੇ ਵਿੱਚ।
ਹਾਂ ਹੂੰ ਹਾਂ ਹਾਂ ਹਾਂ।
ਹਾਂਜੀ,
ਫਿਰ ਕਿਵੇਂ ਥੋੜਾ ਜਿਹਾ ਰਾਹਤ ਮਹਿਸੂਸ ਹੋਈ ਜਦੋਂ ਫਿਰ ਪਹੁੰਚੇ ਤੁਸੀਂ?
ਬਿਲਕੁਲ ਹੀ ਮਤਲਬ ਵਧੀਆ ਲੱਗਾ ਜਦੋਂ ਅਸੀਂ ਮੈਡਲ ਲਿਆਂਦਾ ਬ੍ਰੌਂਜ਼, ਅਤੇ ਬਹੁਤ ਹੀ ਖੁਸ਼ੀ ਸੀਗੀ ਕਿ ਹਾਂ ਜਿਹੜੀ ਅਸੀਂ ਮਿਹਨਤ ਕੀਤੀ ਆ ਪੂਰੀ ਟੀਮ ਨੇ ਅਤੇ ਅਸੀਂ ਬ੍ਰੌਂਜ਼ ਮੈਡਲ ਜਿੱਤਿਆ।
ਹਾਂ ਹਾਂ ਹੂੰ। ਅੱਛਾ, ਵੈਸੇ ਤਾਂ ਮੈਚ ਸਭ ਨੇ ਦੇਖੇ ਤੁਹਾਡੇ, ਤਾਂ ਬੜੀ ਸ਼ਲਾਘਾ ਵੀ ਕੀਤੀ, ਬੜਾ ਵਧੀਆ ਤੁਸੀਂ ਪਰਫਾਰਮ ਕੀਤਾ, ਪਰ ਮੈਂ ਚਾਹੁੰਦਾ ਕਿ ਅੱਜ ਤੁਸੀਂ ਆਪਣਾ ਉਹ ਸਟਰਗਲ ਪੀਰੀਅਡ ਜ਼ਰੂਰ ਸਾਂਝਾ ਕਰਿਓ ਜਦੋਂ ਦੋ ਹਜ਼ਾਰ ਅਠਾਰਾਂ ਦੇ ਵਿੱਚ ਤੁਹਾਡੇ ਇੰਜਰੀ ਆਉਂਦੀ, ਉਹ ਪੂਰੀ ਘਟਨਾ ਕਿਵੇਂ ਹੋਈ ਸੀਗੀ, ਕਿਵੇਂ ਇੰਜਰੀ ਆਈ ਔਰ ਕਿਵੇਂ ਤੁਸੀਂ Wheel Chair ਤੇ ਆ ਗਏ?
ਇਹ ਦੋ ਹਜ਼ਾਰ ਅਠਾਰਾਂ ਦੇ ਵਿੱਚ ਮਤਲਬ ਮੇਰੀ ਸਿਲੈਕਸ਼ਨ ਹੋਈ ਸੀਗੀ ਕੈਂਪ ਦੇ ਵਿੱਚ ਸੀਨੀਅਰ ਇੰਡੀਆ ਟੀਮ 'ਚ ਤੇ ਉਸ ਤੋਂ ਬਾਅਦ ਹਫਤਾ ਹੀ ਹਲੇ ਮਤਲਬ ਕੈਂਪ ਦੇ ਵਿੱਚ ਹਲੇ ਹੋਇਆ ਸੀਗਾ, ਜਦੋਂ ਮੇਰੇ ਮਤਲਬ ਮਤਲਬ ਬੋਡੀ ਦੇ ਮਸਲ, ਮੇਰੇ ਗਲੂਟਸ ਟਾਈਟ ਹੋ ਗਏ ਸੀਗੇ।
ਜੀ। ਅੱਛਾ। ਅੱਛਾ।
ਜਿਹੜੇ ਉੱਥੋਂ ਦੇ ਫਿਜ਼ੀਓ ਸੀਗੇ, ਆਸਟ੍ਰੇਲੀਆ ਤੋਂ ਸੀਗੇ, ਜਿਹੜੇ ਟੀਮ ਦੇ ਨਾਲ ਟਰੀਟਮੈਂਟ ਕਰਦੇ ਆ, ਤੇ ਉਹਨਾਂ ਨੂੰ ਮੈਂ ਪੁੱਛਿਆ ਸੀਗਾ ਕਿ ਮਤਲਬ ਮੇਰੇ ਗਲੂਟਸ ਟਾਈਟ ਹੋ ਗਏ ਆ ਤੇ ਇਹਦਾ ਇਲਾਜ ਕੀ ਆ?
ਹਾਂ। ਹਾਂ। ਹਾਂ।
ਉਹ ਕਹਿੰਦੇ ਕਿ ਮਤਲਬ ਪ੍ਰੈਕਟਿਸ ਦੇ ਦੌਰਾਨ ਇਹ ਗਲੂਟਸ ਟਾਈਟ ਹੋ ਗਿਆ ਤੇ ਇਹਦਾ ਮਤਲਬ ਅਸੀਂ ਨੀਡਲ ਕਰ ਦਿੰਦੇ ਆ ਤੇ ਜਿਹਦੇ ਮਤਲਬ ਇਹ ਰਿਲੈਕਸ ਹੋ ਜਾਣਗੇ।
ਠੀਕ ਹੈ। ਹਾਂ।
ਤੇ ਉਦੋਂ ਇੰਨੀ ਨੌਲੇਜ ਵੀ ਨਹੀਂ ਸੀਗੀ ਤੇ ਨੀਡਲ ਹੁੰਦੀ ਕੀ ਆ।
ਹਾਂ। ਹਾਂ।
ਤੇ ਮੈਨੂੰ ਤੇ ਇਹ ਸੀਗਾ ਕਿ ਯਾਰ ਇਹ ਮਤਲਬ ਇੰਡੀਆ ਟੀਮ ਦੇ ਨਾਲ ਆ ਤੇ ਮਤਲਬ ਆਪਣੇ ਆਪ ਹੀ ਇਹਨਾਂ ਨੇ ਸਹੀ ਕਰ ਦੇਣਾ।
ਹਾਂ। ਅੱਛਾ।
ਉਹ ਜਿਹੜੇ ਉਹਨਾਂ ਨੇ ਨਾ ਮੇਰੇ ਜਿਹੜੀ ਨੀਡਲ ਸੀਗੀ, ਉਹ ਗਲੂਟਸ ਤੇ ਜ਼ਿਆਦਾ ਡੀਪ ਲਾਤੀ, ਜਿਹਦੇ ਕਰਕੇ ਮੇਰੀ ਰਾਈਟ ਲੈਗ ਕੰਮ ਕਰਨਾ ਬਿਲਕੁਲ ਹੀ ਬੰਦ ਕਰ ਗਈ ਸੀਗੀ।
ਹਾਂ। ਅੱਛਾ। ਅੱਛਾ।
ਹਾਂਜੀ।
ਫੇਰ ਕਿਵੇਂ ਤੁਸੀਂ ਕਰਾਇਆ ਟ੍ਰੀਟਮੈਂਟ ਇਹਦਾ?
ਫਿਰ ਉੱਥੇ ਹੀ ਮਤਲਬ ਮੇ- ਨਾ ਮੇਰੇ ਤੋਂ ਚੱਲਿਆ ਜਾਂਦਾ ਸੀਗਾ, ਨਾ ਮੇਰੇ ਤੋਂ ਬੈੱਡ ਤੋਂ ਉੱਠਿਆ ਜਾਂਦਾ ਸੀਗਾ।
ਹਾਂ। ਹਾਂ।
ਉਹ ਜਿਹੜੇ ਮੇਰੇ ਤਿੰਨ ਚਾਰ ਮਹੀਨੇ ਸੀਗੇ, ਉਹ ਮੇਰੀ ਜ਼ਿੰਦਗੀ ਦਾ ਬਹੁਤ ਹੀ ਮੁਸ਼ਕਿਲ ਜਿਹੜਾ ਦੌਰ ਸੀਗਾ, ਉਹ ਸੀਗਾ ਜੀ ਮੇਰੇ ਪੰਜ ਛੇ ਮਹੀਨੇ ਜਿਹੜੇ ਮੈਂ ਉੱਥੇ ਕੱਢੇ ਸੀਗੇ।
ਹਾਂ। ਅੱਛਾ।
ਹਾਂਜੀ।
ਕਿੱਥੇ ਰਹੇ ਤੁਸੀਂ, ਕੈਂਪ 'ਚ ਹੀ?
ਹਾਂਜੀ, ਕੈਂਪ 'ਚ ਤਿੰਨ ਮਹੀਨੇ ਉੱਥੇ ਮੈਂ ਕੈਂਪ 'ਚ ਰਿਹਾ। ਉੱਥੇ ਮਤਲਬ ਬਿਲਕੁਲ ਹੀ ਪਤਾ ਹੀ ਨਹੀਂ ਲੱਗ ਰਿਹਾ ਸੀਗਾ ਕਿ ਹਾਲੇ ਮੇਰਾ ਮਤਲਬ ਸ- ਮਤਲਬ ਟਰੀਟਮੈਂਟ ਹੋ ਹੀ ਨਹੀਂ ਰਿਹਾ ਸੀਗਾ। ਮਤਲਬ ਇੱਦਾਂ ਇੱਕ ਹੁੰਦਾ ਨਾ ਕਿ ਪਲੇਅਰ ਨੂੰ ਲੱਗਦਾ ਕਿ ਹਾਂ ਯਾਰ ਮੈਂ ਸਹੀ ਹੋ ਰਿਹਾ ਵਾਂ, ਤੇ ਉਹ ਮੈਨੂੰ ਉੱਥੇ ਲੱਗ ਨਹੀਂ ਰਿਹਾ ਸੀਗਾ ਕਿ ਹਾਂ ਮੇਰੇ ਵਿੱਚ ਕੋਈ ਮਤਲਬ ਇੰਪਰੂਵ ਹੋ ਰਿਹਾ ਵਾ।
ਹਾਂ। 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 ਅੱਛਾ।
ਹਾਂਜੀ।
ਇੱਕ ਪਾਸੇ ਉੱਪਰ ਨੂੰ ਜਾ ਰਿਹਾ ਸੀਗਾ ਗ੍ਰਾਫ, ਤੁਸੀਂ ਚੰਗਾ ਪਰਫਾਰਮ ਕਰ ਰਹੇ ਸੀਗੇ, ਇੰਡੀਆ ਟੀਮ 'ਚ ਤੁਹਾਡੀ ਜਗ੍ਹਾ ਬਣਦੀ ਜਾ ਰਹੀ ਸੀਗੀ, ਤਾਂ ਦੂਜੇ ਪਾਸੇ ਜਦੋਂ ਯਕਦਮ ਇੰਜਰੀ ਆਈ ਤਾਂ ਮੈਨੂੰ ਲੱਗਦਾ ਇੱਕ ਵਾਰੀ ਤਾਂ ਹੌਸਲਾ ਟੁੱਟ ਜਾਂਦਾ।
ਹਾਂਜੀ, ਬਿਲਕੁਲ ਹੀ, ਕਿਉਂਕਿ ਮੈਂ ਉੱਥੇ ਬਹੁਤ ਹੀ ਮੇਰੇ ਘਰ ਦੇ ਤੇ ਮੈਂ ਬਹੁਤ ਹੀ ਉਮੀਦਾਂ ਲਾ ਕੇ ਗਿਆ ਸੀਗਾ ਉੱਥੇ ਕਿ ਯਾਰ ਮੇਰੀ ਸਿਲੈਕਸ਼ਨ ਹੋਈ ਹੈ ਇੰਡੀਆ ਟੀਮ ਦੇ ਵਿੱਚ ਤੇ ਜੋ ਮੇਰੇ ਵਿੱਚ ਟੈਲੈਂਟ ਆ ਉਹ ਮੈਂ ਉੱਥੇ ਆਪਣਾ ਸ਼ੋਅ ਕਰੂੰਗਾ।
ਅੱਛਾ। ਹਾਂ। ਹਾਂ।
ਤੇ ਉਹ ਤਾਂ ਬਿਲਕੁਲ ਹੀ ਉਲਟ ਹੋ ਗਿਆ ਸੀਗਾ।
ਹਾਂ।
ਹਾਂਜੀ, ਤੇ ਜੋ ਮੈਂ ਸੋਚਿਆ ਹੀ ਨਹੀਂ ਸੀਗਾ, ਮਤਲਬ ਜਿਹੜਾ ਮੇਰਾ, ਮੈਂ ਕਿਹਾ ਯਾਰ ਮੇਰੇ ਡੈਡੀ ਦਾ ਡ੍ਰੀਮ ਆ ਕਿ ਮੈਂ ਇੰਡੀਆ ਟੀਮ ਨੂੰ ਰਿਪਰੈਜ਼ੈਂਟ ਕਰਾਂ, ਤੇ ਇਹ ਮੇਰੇ ਨਾਲ ਕੀ ਹੋ ਰਿਹਾ।
ਹਾਂ। ਹਾਂ।
ਮੈਂ ਆਪਣੇ ਘਰਦਿਆਂ ਨਾਲ ਵੀ ਗੱਲ ਕਰ ਰਿਹਾ ਕਿ ਮੈਂ ਮਤਲਬ ਇਹ ਸੋਚਿਆ ਹੀ ਨਹੀਂ ਸੀਗਾ ਕਿ ਮੇਰੇ ਨਾਲ ਇਹ ਹੋ ਰਿਹਾ, ਕਿ ਮੇਰੇ ਨਾਲ ਹੋ ਕੀ ਰਿਹਾ ਵਾ, ਮੈਨੂੰ ਨਹੀਂ ਪਤਾ ਲੱਗ ਰਿਹਾ ਸੀਗਾ।
ਹਾਂ। ਹਾਂ। ਘਰੇ ਤੁਸੀਂ ਦੱਸਤਾ ਸੀਗਾ ਕਿ ਇਦਾਂ ਇੰਜਰੀ ਹੋ ਗਈ ਹੈ?
ਬਿਲਕੁਲ ਹੀ ਬਿਲਕੁਲ, ਕਿਉਂਕਿ ਮੈਂ ਹਰੇਕ ਗੱਲ ਆਪਣੇ ਡੈਡੀ ਜੀ ਦੇ ਨਾਲ ਸ਼ੇਅਰ ਕਰਦਾ।
ਹਾਂ। ਹਾਂ। ਹਾਂ।
ਹਾਂਜੀ, ਤੇ ਮੈਂ ਉਹਨਾਂ ਨੂੰ ਪਹਿਲਾਂ ਮੈਂ ਦੱਸਿਆ ਸੀਗਾ ਕਿ ਮੇਰੇ ਇੱਦਾਂ ਕਰਕੇ ਇੰਜਰੀ ਹੋ ਗਈ ਆ, ਗਲੂਟਸ ਟਾਈਟ ਹੋ ਗਿਆ ਤੇ ਮਤਲਬ ਇੱਦਾਂ ਕਰਕੇ ਮੇਰੇ ਤੋਂ ਚੱਲਿਆ ਵੀ ਨਹੀਂ ਜਾ ਰਿਹਾ।
ਹਾਂ।
ਇਹ ਮੈਨੂੰ ਹੱਲਾਸ਼ੇਰੀ ਦੇਣ ਕਿ ਨਹੀਂ ਉੱਠ ਹੁਣ, ਕਿਉਂਕਿ ਪਲੇਅਰ ਦੀ ਮਾੜੀ ਮੋਟੀ ਸ- ਸੱਟ ਪੇਟ ਹੋਵੇ ਤੇ ਉਹ ਪਲੇਅਰ ਨੂੰ ਮਹਿਸੂਸ ਨਹੀਂ ਹੁੰਦਾ।
ਹਾਂ। ਮਹਿਸੂਸ ਨਹੀਂ ਹੁੰਦੀ।
ਉਹ ਜੇ ਬੰਦੇ ਤੇ ਇੰਨੀ ਮੇਜਰ ਇੰਜਰੀ ਹੋਵੇ ਨਾ, ਉਹ ਫਿਰ ਪਲੇਅਰ ਸਮਝ ਸਕਦਾ ਕਿ ਯਾਰ ਉੱਤੇ ਕੀ ਬੀਤ ਰਹੀ ਆ।
ਹਾਂ। ਹਾਂ।
ਹਾਂਜੀ।
ਉਦੋਂ ਤਾਂ ਲੱਗਦਾ ਕਿ ਇੱਕ ਵਾਰੀ ਕਿ ਸ਼ਾਇਦ ਇਹ ਸੁਪਨਾ ਟੁੱਟ ਗਿਆ, ਜਿਸ ਤਰੀਕੇ ਦੇ ਨਾਲ ਇਹ ਹਾਲਾਤ ਬਣ ਗਏ ਸੀਗੇ।
ਬਿਲਕੁਲ ਹੀ ਬਿਲਕੁਲ, ਕਿਉਂਕਿ ਮੈਂ ਜਦੋਂ ਆਪਣੇ ਘਰੇ ਫੋਨ ਕੀਤਾ, ਮੈਂ ਦੱਸਿਆ ਕਿ ਮੇਰੇ ਤੋਂ ਚੱਲਿਆ ਨਹੀਂ ਜਾ ਰਿਹਾ ਹੈਗਾ, ਤੇ ਮੈਂ ਆਪਣੇ ਆਪ ਨੂੰ ਵੀ ਉੱਥੇ ਬਹੁਤ ਜ਼ਿਆਦਾ, ਕਿਉਂਕਿ ਮੇਰੇ ਨਾਲ ਉੱਥੇ ਕੋਈ ਲਾਗੇ ਕੋਈ ਸੀਗਾ ਹੋਸਪਿਟਲ ਦੇ ਵਿੱਚ, ਤੁਹਾਨੂੰ ਪਤਾ ਹਰੇਕ ਪਲੇਅਰ ਉੱਥੇ ਕੈਂਪ ਦੇ ਵਿੱਚ ਆਪਣੀ ਪਰਫੋਰਮ ਕਰ ਰਿਹਾ ਸੀਗਾ, ਤੇ ਮੈਨੂੰ ਇੱਕ ਇਹ ਹੋ ਰਿਹਾ ਸੀਗਾ ਕਿ ਮੈਂ ਇੱਥੇ ਹੋਸਪਿਟਲ ਦੇ ਵਿੱਚ ਆ ਤੇ ਸਾਰੀ ਟੀਮ ਉੱਥੇ ਪ੍ਰੈਕਟਿਸ ਕਰ ਰਹੀ ਆ।
ਹਾਂ। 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 ਹਾਂ।
ਹਾਂ,
ਤੇ ਮੇਰੇ ਲਈ ਬਹੁਤ ਜ਼ਿਆਦਾ ਉਹ ਮੁਸ਼ਕਿਲ ਟਾਈਮ ਸੀਗਾ।
ਇਹ ਸਭ ਤੋਂ ਔਖਾ ਹੁੰਦਾ ਇੱਕ ਪਲੇਅਰ ਲਈ, ਜਦੋਂ ਵੈਸੇ ਤਾਂ ਪਲੇਅਰ ਨੂੰ ਹੁੰਦਾ ਕਿ ਮੈਂ ਕਿਸੇ ਦਾ ਸਹਾਰਾ ਨਾ ਬਣਾ, ਉੱਪਰੋਂ ਜਦੋਂ ਨਾਲ ਦੇ ਸਾਰੇ ਇੰਡੀਆ ਟੀਮ ਦੇ ਵਿੱਚ ਖੇਡਣ ਚਲੇ ਗਏ, ਮੈਨੂੰ ਲੱਗਦਾ ਉਦੋਂ Olympic ਵੀ ਉਹਨਾਂ ਨੇ ਖੇਡਿਆ ਫਿਰ ਉਦੋਂ।
ਹਾਂਜੀ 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 ਉਦੋਂ ਵੀਹ ਸੌ ਵੀਹ ਦੇ ਵਿੱਚ Olympics ਵੀ ਖੇਡੇ ਸੀਗੇ, ਟੋਕੀਓ ਦੇ ਵਿੱਚ ਹੋਈ ਸੀਗੀ।
ਹਾਂ, ਵੈਸੇ ਸੁਖਜੀਤ ਕਹਿੰਦੇ ਨੇ ਕਿ ਜਦੋਂ ਬੰਦੇ ਤੇ ਮਾੜਾ ਸਮਾਂ ਆ ਜਾਂਦਾ, ਵੈਸੇ ਤਾਂ ਬਹੁਤ ਘੱਟ ਜਿਹੜੇ ਲੋਕ ਹੁੰਦੇ ਨੇ ਜਿਹੜੇ ਬਿਲਕੁਲ ਦਿਲੋਂ ਹੀ ਜਿਹੜੇ ਨਾਲ ਜੁੜ ਜਾਂਦੇ ਨੇ।
ਹਾਂਜੀ, ਸਹੀ ਗੱਲ
ਇੱਕ ਇਹ ਵੀ ਸਮਾਂ ਹੁੰਦਾ ਜਿਹੜਾ ਸਾਹਮਣੇ ਤਾਂ ਕੋਈ ਨਹੀਂ ਕੁਝ ਵੀ ਕਹਿੰਦਾ, ਪਰ ਪਿੱਛੇ ਲੋਕ ਗੱਲਾਂ ਕਰਨ ਲੱਗ ਜਾਂਦੇ ਨੇ ਕਿ ਸ਼ਾਇਦ ਹੁਣ ਕਾਕੇ ਦੀ ਵਾਪਸੀ ਨਾ ਹੋਵੇ ਗਰਾਊਂਡ ਦੇ ਵਿੱਚ। ਐ ਹੁੰਦਾ ਸੀਗਾ?
ਹੈ। ਬਿਲਕੁਲ ਹੀ ਬਿਲਕੁਲ, ਕਈ ਪਲੇਅਰਾਂ ਦੇ ਹੋਇਆ ਸੀਗਾ ਮਨ ਦੇ ਵਿੱਚ ਕਿ ਸ- ਕਿ ਮਤਲਬ ਹੁੰਦਾ ਹੀ ਹੈ ਜੀ, ਹਰੇਕ ਹੁੰਦਾ ਹੀ ਹੈ, ਦਿਮਾਗ ਦੇ ਵਿੱਚ ਆਈ ਜਾਂਦੀਆਂ ਚੀਜ਼ਾਂ।
ਹਾਂ ਹਾਂ
ਪਰ ਕਹਿੰਦੇ ਜੋ ਅਸੀਂ ਕਿਸੇ ਦਾ ਮਤਲਬ ਸਹੀ ਦਿਲੋਂ ਚੱਲੇ ਨਾ, ਅਸੀਂ ਕਿਸੇ ਦਾ ਮਾੜਾ ਕੀਤਾ, ਪਰ ਜੋ ਪਰਮਾਤਮਾ ਕਰਦੇ ਕਹਿੰਦੇ ਚੰਗਾ ਹੀ ਕਰਦਾ ਜੀ।
ਹਾਂ ਹਾਂ, ਵਾਕਈ।
ਹਾਂਜੀ।
ਅੱਛਾ ਅੰਕਲ, ਤੁਸੀਂ ਵੀ ਖੁਦ ਇੱਕ ਪਲੇਅਰ ਰਹੇ ਹੈਗੇ ਹੋ, ਤਾਂ ਕਿਵੇਂ ਮਹਿਸੂਸ ਹੋਇਆ? ਇੱਕ ਉਹ ਦੌਰ ਸੀਗਾ ਜਦੋਂ ਪਤਾ ਲੱਗਾ ਕਿ ਇੰਜਰੀ ਹੋ ਗਈ। ਸਭ ਤੋਂ ਪਹਿਲਾਂ ਤਾਂ ਉਹ ਕਹਾਣੀ ਦੱਸਿਓ ਤੁਸੀਂ ਕਿ ਜਦੋਂ ਤੁਹਾਨੂੰ ਪਤਾ ਲੱਗਾ, ਉਹ ਜਦੋਂ ਸੁਖਜੀਤ ਨੇ ਵਾਪਸੀ ਕੀਤੀ ਤਾਂ ਕੀ ਸੀਗਾ ਉਦੋਂ ਦੇਖ ਕੇ?
ਜਦੋਂ ਸੁਖਜੀਤ ਦੀ ਸਿਲੈਕਸ਼ਨ ਹੋਈ ਨੈਸ਼ਨਲ ਕੈਂਪ ਦੇ ਵਿੱਚ ਵੀਹ ਸੌ ਅਠਾਰਾਂ ਦੇ ਵਿੱਚ, ਤੇ ਮੈਂ ਚੰਡੀਗੜ੍ਹ ਦੇ ਵਿੱਚ ਸੀਗਾ।
ਹਾਂ, ਅੱਛਾ।
ਉਦੋਂ ਮੇਰੀ ਡਿਊਟੀ ਉੱਥੇ ਹੁੰਦੀ ਸੀ ਸਾਡੇ ਇਸ ਵੇਲੇ ਚੀਫ ਡਾਇਰੈਕਟਰ ਵਿਜੀਲੈਂਸ ਸ਼੍ਰੀ ਮਾਨਯੋਗ ਸ਼੍ਰੀ ਵਰਿੰਦਰ ਕੁਮਾਰ ਸ਼ਰਮਾ ਜੀ ਦੇ ਨਾਲ।
ਅੱਛਾ।
ਤੇ ਜਦੋਂ ਮੇਰੀ ਮੈਨੂੰ ਪਤਾ ਸੁਖਜੀਤ ਨੇ ਫੋਨ ਕੀਤਾ ਵੀ ਮੇਰੇ ਕੈਂਪ ਵਿੱਚ ਮੇਰਾ ਨਾਮ ਆ ਗਿਆ ਵਾ ਇੱਦਾਂ ਇੱਦਾਂ, ਤੇ ਫਿਰ ਮੈਂ ਉਹਨਾਂ ਦੇ ਨਾਲ ਗੱਲ ਸ਼ੇਅਰ ਕੀਤੀ, ਬੜੀ ਖੁਸ਼ੀ ਉਹਨਾਂ ਨੇ ਵੀ ਮਤਲਬ ਕਿ ਕੀਤੀ ਔਰ ਮੁਬਾਰਕਾਂ ਦਿੱਤੀਆਂ।
ਹਾਂ। ਹਾਂ।
ਤੇ ਉਸ ਤੋਂ ਬਾਅਦ ਫਿਰ ਸੁਖਜੀਤ ਜਦੋਂ ਉੱਥੇ ਪਹੁੰਚਿਆ, ਉੱਥੇ ਫਿਰ ਇਹਦੇ ਜਿੱਦਾਂ ਜਾਨ ਇੰਜਰੀ ਆ ਗਈ।
ਹਾਂ।
ਉਹ ਇੰਜਰੀ ਆਉਣ ਕਰਕੇ ਜਿੱਦਾਂ ਸੁਖਜੀਤ ਨੇ ਤੁਹਾਨੂੰ ਦੱਸਿਆ ਹੀ ਆ, ਦੋ ਤਿੰਨ ਮਹੀਨੇ ਬੈੱਡ 'ਤੇ ਉੱਥੇ ਰਿਹਾ।
ਹਾਂ ਹਾਂ।
ਔਰ ਉਸ ਤੋਂ ਫਿਰ ਤਿੰਨ ਮਹੀਨੇ ਤੋਂ ਬਾਅਦ ਜਦੋਂ ਇਹਨਾਂ ਦੀ ਇਹਨਾਂ ਨੂੰ ਆਫ ਛੁੱਟੀਆਂ ਹੋਈਆਂ ਉੱਥੋਂ, ਤੇ ਸੁਖਜੀਤ ਨੇ ਕਿਹਾ ਵੀ ਮੈਂ ਆ ਰਿਹਾ ਵਾਂ।
ਹਾਂ, ਹਾਂ ਹਾਂ, ਅੱਛਾ।
ਅਸੀਂ ਇੱਥੇ ਪਹਿਲਾਂ ਹੀ ਪਹੁੰਚ ਗਏ ਸੀ ਅੰਮ੍ਰਿਤਸਰ ਏਅਰਪੋਰਟ 'ਤੇ। ਔਰ ਅਸੀਂ, ਮੈਂ ਤੇ ਮੇਰਾ ਭਾਂਜਾ ਸੀਗਾ, ਤੇ ਅਸੀਂ ਦੇਖ ਰਹੇ ਸੀਗੇ ਅੰਦਰ ਵੀ ਸੁਖਜੀਤ ਕਿੱਥੇ ਕੁ ਆ ਰਿਹਾ।
ਅੱਛਾ।
ਇਹ ਜਦੋਂ ਬਾਹਰ ਆਏ ਤੇ ਪਲੇਅਰ ਸਾਰੇ ਪਿੱਛੇ ਇਹਦੇ ਤੁਰ ਕੇ ਆ ਰਹੇ ਸੀਗੇ, ਤਾਂ ਸੁਖਜੀਤ Wheel Chair 'ਤੇ ਆ ਰਿਹਾ ਸੀਗਾ।
ਅੱਛਾ।
ਤੇ ਮੇਰਾ ਦੂਰੋਂ ਹੀ ਦੇਖ ਕੇ ਮਨ ਬੜਾ ਮਤਲਬ ਕਿ ਭਾਵੁਕ ਹੋ ਗਿਆ। ਮੈਂ ਕਿਹਾ ਵੀ ਸੁਖਜੀਤ ਨੂੰ ਭੇਜਿਆ ਤੇ ਕਿਸ ਤਰੀਕੇ ਨਾਲ ਸੀਗਾ ਤੇ ਆਇਆ ਕਿਸ ਤਰੀਕੇ ਦੇ ਨਾਲ ਆ।
ਹਾਂ ਹਾਂ
ਪਰ ਮੈਂ ਦਿਲ ਨਹੀਂ ਛੱਡਿਆ।
ਹਾਂ।
ਇਹ ਥੋੜ੍ਹਾ ਜਿਹਾ ਮਤਲਬ ਕਿ ਥੋੜ੍ਹਾ ਕਰਨ ਲੱਗਾ ਵੀ ਡੈਡੀ ਜੀ ਤੁਸੀਂ, ਮੈਂ ਕਿਹਾ ਬੇਟਾ ਕੋਈ ਗੱਲ ਨਹੀਂ, ਮੈਂ ਕਿਹਾ ਤੂੰ ਦੁਬਾਰਾ ਉੱਥੇ ਜਾਣਾ ਔਰ ਤੈਨੂੰ ਤਿਆਰ ਕਰਕੇ ਭੇਜਣਾ ਵਾ, ਤੰਦਰੁਸਤ ਕਰਕੇ ਭੇਜਣਾ ਉੱਥੇ।
ਹਾਂ। ਹਾਂ।
ਫਿਰ ਮੈਂ ਇੱਥੇ ਜਦੋਂ ਜਲੰਧਰ ਲੈ ਕੇ ਆਇਆ, ਉਸ ਤੋਂ ਬਾਅਦ ਫਿਰ ਇਹਦਾ ਟਰੀਟਮੈਂਟ ਚੱਲਦਾ ਰਿਹਾ, ਮਾਲਿਸ਼ ਵਗੈਰਾ ਚੱਲਦੀ ਰਹੀ।
ਹੂੰ ਅੱਛਾ।
ਫਿਰ ਜਿੰਨਾ ਟਾਈਮ ਮੈਂ ਇੱਥੇ ਦਿੱਤਾ ਡਿਊਟੀ ਦੇ ਦੌਰਾਨ ਟਾਈਮ ਕੱਢ ਕੇ ਸੁਖਜੀਤ ਨੂੰ ਫਿਰ ਟਾਈਮ ਮੈਂ ਬਹੁਤ ਦਿੱਤਾ।
ਹਾਂ ਹਾਂ ਹਾਂ
ਮੈਂ ਕਿਹਾ ਵੀ ਤੇਰਾ ਉੱਥੇ ਸਤਿਗੁਰੂ ਪਰਮਾਤਮਾ ਨੇ ਲਿਖਿਆ ਹੈ, ਤੂੰ ਇੱਕ ਦਿਨ ਜਾਵੇਂਗਾ ਔਰ ਦੁਨੀਆ ਵਿੱਚ ਨਾਮ ਰੋਸ਼ਨ ਕਰੇਗਾ, ਭਾਰਤ ਦਾ ਨਾਮ ਰੋਸ਼ਨ ਕਰੇਗਾ।
ਹਾਂ ਹਾਂ।
ਤੇ ਜਦੋਂ ਸੁਖਜੀਤ ਹੁਣ Olympic ਦੇ ਵਿੱਚ ਜਾ ਕੇ ਬ੍ਰੌਂਜ਼ ਮੈਡਲ ਲੈ ਕੇ ਆਇਆ, ਤੇ ਮੈਂ ਕਹਿੰਦਾ ਵੀ ਉਹ ਭਾਰਤੀ ਹਾਕੀ ਟੀਮ ਨੇ ਜੋ ਆਪਣੀ ਕਲਾ ਦਿਖਾਈ ਆ, ਉਹ ਤੇ ਸਭ ਤੋਂ ਵੱਡੀ ਖੁਸ਼ੀ, ਉਹ ਤੋਂ ਖੁਸ਼ੀ ਜਿਹੜੀ ਬ੍ਰੌਂਜ਼ ਮੈਡਲ ਭਾਰਤ ਦੀ ਝੋਲੀ ਵਿੱਚ ਪਾ ਕੇ ਭਾਰਤ ਦਾ ਨਾਮ ਰੋਸ਼ਨ ਕੀਤਾ।
ਹਾਂ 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 ਹਾਂ, ਵਾਕਈ ਬੜੀ ਵੱਡੀ ਗੱਲ ਹੁੰਦੀ ਹੈ। ਸੁਖਜੀਤ, ਇਹ ਚੈਲੰਜ ਰਿਹਾ ਫਿਰ ਤੁਹਾਡੇ ਲਈ, ਕਿਉਂਕਿ ਇੱਕ ਵਾਰੀ ਜਦੋਂ ਗਰਾਊਂਡ ਤੋਂ ਬੰਦਾ ਪਾਸੇ ਹੋ ਜੇ, ਇੱਕ ਹਸਪਤਾਲ ਚਲੇ ਜੇ, ਇੰਜਰੀ ਹੋ ਜੇ, ਤਾਂ ਉਸ ਤੋਂ ਬਾਅਦ ਦੁਬਾਰਾ ਗਰਾਊਂਡ 'ਚ ਵਾਪਸੀ ਕਰਨੀ, ਮੈਨੂੰ ਲੱਗਦਾ ਮਿਹਨਤ ਵੀ ਡਬਲ ਲੱਗਦੀ ਫਿਰ।
ਬਿਲਕੁਲ ਹੀ, ਕਿਉਂਕਿ ਪਹਿਲੀ ਗੱਲ ਤਾਂ ਕਿਸੇ ਪਲੇਅਰ ਦੇ ਇੰਜਰੀ ਆਵੇ ਨਾ, ਕਿਉਂਕਿ ਹਰੇਕ ਪਲੇਅਰ ਉਸ ਟਾਈਮ ਪੀਕ 'ਤੇ ਹੁੰਦਾ ਅਤੇ ਉਹਨੂੰ ਇਹ ਹੁੰਦਾ ਕਿ ਯਾਰ ਜੇ ਮੈਂ ਇੰਜਰੀ ਆ ਕੇ ਮੇਰੇ ਉੱਤੇ ਜਿਹੜਾ ਸਮਾਂ ਜਿਹੜੀ ਮੈਂ ਪਿੱਛੇ ਮਿਹਨਤ ਕੀਤੀ ਆ ਉਹ ਸਾਰੀ ਬੇਕਾਰ ਚੱਲ ਜਾਣੀ ਆ।
ਹਾਂ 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 ਹਾਂ
ਅਤੇ ਉਸ ਟਾਈਮ ਮੈਂ ਜੇ ਜਦੋਂ ਮੇਰੀ ਇੰਜਰੀ ਆਈ ਸੀਗੀ, ਬਿਲਕੁਲ ਹੀ ਇੱਕ ਤਾਂ ਮੈਂ ਟੁੱਟ ਚੁੱਕਿਆ ਸੀਗਾ ਕਿ ਯਾਰ ਮੈਂ ਇੰਨੀ ਮਿਹਨਤ ਕੀਤੀ ਆ, ਹੁਣ ਮੈਂ ਫੇਰ ਛੇ ਸੱਤ ਮਹੀਨੇ ਹੁਣ ਮੈਂ ਬੈੱਡ 'ਤੇ ਹਾਂ ਅਤੇ ਮੈਂ ਫੇਰ ਮਤਲਬ ਤਿਆਰ ਹੋਊਂਗਾ।
ਹਾਂ ਹਾਂ ਹਾਂ
ਪਰ ਉਹੀ ਜੋ ਮੇਰੇ ਡੈਡੀ ਜੀ ਨੇ ਦੱਸਿਆ ਕਿ ਮੈਂ ਮਤਲਬ ਇਹਨਾਂ ਨੇ ਮੇਰਾ ਕਦੀ ਵੀ ਹੌਸਲਾ ਟੁੱਟਣ ਨਹੀਂ ਦਿੱਤਾ, ਮਤਲਬ ਹਰੇਕ ਟਾਈਮ ਹਰੇਕ ਦਿਨ ਇਹਨਾਂ ਨੇ ਮੈਨੂੰ ਮੋਟੀਵੇਟ ਕੀਤਾ, ਹੱਲਾਸ਼ੇਰੀ ਦਿੱਤੀ ਆ ਕਿ ਜਿਹੜਾ ਮੈਂ ਫੇਰ ਗਰਾਊਂਡ ਦੇ ਵਿੱਚ ਜਿੱਦਾਂ ਪਹਿਲਾਂ ਭੱਜਦਾ ਸੀਗਾ ਉੱਦਾਂ ਹੀ ਮੈਂ ਭੱਜਣਾ ਸ਼ੁਰੂ ਕੀਤਾ।
ਹਾਂ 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 ਹੂੰ ਫਿਟਨੈਸ ਪ੍ਰੂਵ ਕਰਨੀ ਪਈ ਫਿਰ ਦੁਬਾਰਾ ਜਦੋਂ ਸਿਲੈਕਸ਼ਨ ਹੋਈ?
ਬਿਲਕੁਲ ਹੀ ਬਿਲਕੁਲ, ਕਿਉਂਕਿ ਮੈਂ ਆਪਣਾ ਮਾਈਂਡ ਸੈੱਟ ਜਿਹੜਾ ਸੀਗਾ, ਜਿਹੜੀ ਮੈਂ ਪਹਿਲਾਂ ਮਿਹਨਤ ਕਰਦਾ ਸੀਗਾ, ਅਤੇ ਉਸ ਹਿਸਾਬ ਨਾਲ ਮੈਂ ਆਪਣਾ ਮਾਈਂਡ ਸੈੱਟ ਫੇਰ ਰੈਡੀ ਕੀਤਾ ਕਿ ਨਹੀਂ ਯਾਰ ਮਿਹਨਤ ਮੈਂ ਆਪਣੀ ਆਪਣੀ ਡਬਲ ਕਰਦਾ।
ਹਾਂ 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 ਜਿਵੇਂ ਫਿਰ ਇੱਕ ਫਿਲਮ ਵੀ ਬਣੀ ਸੀਗੀ ਸੂਰਮਾ, ਉਹ ਵੀ ਹਾਕੀ ਖਿਡਾਰੀ ਦੇ ਉੱਪਰ ਹੈ, ਲੱਗਦਾ ਕਿ ਉਹ ਵੀ ਦੇਖੀ, ਉਹਨੇ ਵੀ ਬਹੁਤ ਇੰਸਪਾਇਰ ਕੀਤਾ ਹੋਊ ਤੁਹਾਨੂੰ।
ਹਾਂਜੀ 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 ਕਿਉਂਕਿ ਪੁਰਾਣੇ ਪਲੇਅਰ ਜਿੰਨੇ ਵੀ ਸੀਗੇ ਅਤੇ ਫਿਲਮਾਂ ਅਸੀਂ ਮਤਲਬ ਦੇਖਦੇ ਰਹਿੰਦੇ ਹਾਂ ਕਿ ਜਿਹੜੀਆਂ ਮੋਟੀਵੇਟ ਆ, ਮਿਲਖਾ ਸਿੰਘ, ਹਾਂਜੀ, ਉਹਨਾਂ ਦੀ ਵੀ ਅਸੀਂ ਮੂਵੀ ਦੇਖੀ ਆ, ਜਿਨ੍ਹਾਂ ਤੋਂ ਅਸੀਂ ਬਹੁਤ ਕੁਛ ਸਿੱਖਿਆ ਵਾ ਜ਼ਿੰਦਗੀ ਦੇ ਵਿੱਚ।
ਹਾਂ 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 ਹਰਮਨ ਦੱਸਦੇ ਸੀ, ਕਹਿੰਦੇ ਜਦੋਂ Olympic ਖੇਡਣ ਗਏ ਪੈਰਿਸ, ਤਾਂ ਕਹਿੰਦਾ ਅਸੀਂ ਪਹਿਲਾਂ ਹੀ ਕਹਿਤਾ ਸੀਗਾ ਕਿ ਫੋਨ ਤੇ ਸੋਸ਼ਲ ਮੀਡੀਆ ਯੂਜ਼ ਨਹੀਂ ਕਰਨਾ, ਫਿਰ ਸਾਰਾ ਕੁਝ ਪਾਸੇ ਰਿਹਾ ਉਦੋਂ।
ਹਾਂਜੀ ਹਾਂਜੀ ਕਿਉਂਕਿ ਟੀਮ ਅਸੀਂ ਇਹ ਮਤਲਬ ਜਦੋਂ ਅਸੀਂ ਪੈਰਿਸ ਗਏ ਸੀਗੇ ਉਦੋਂ ਹੀ ਗੱਲ ਕੀਤੀ ਸੀਗੀ ਸਾਰਿਆਂ ਨੇ, ਕਿਉਂਕਿ ਇਹ ਚੀਜ਼ਾਂ ਬਹੁਤ ਜ਼ਿਆਦਾ ਪਲੇਅਰ ਨੂੰ ਇਫੈਕਟ ਕਰਦੀਆਂ ਟੂਰਨਾਮੈਂਟ ਦੌਰਾਨ।
ਹਾਂ ਹਾਂ ਹਾਂ
ਹੁਣ ਸੋਸ਼ਲ ਮੀਡੀਆ 'ਤੇ ਲਾ ਲਓ, ਕੋਈ ਬੈਡ ਕਮੈਂਟ ਵੀ ਕਰੂਗਾ, ਕੋਈ ਚੰਗੇ ਕਮੈਂਟ ਵੀ ਕਰੂਗਾ।
ਬਿਲਕੁਲ।
ਹੁਣ ਜੇ ਅਸੀਂ ਉਹ ਚੀਜ਼ਾਂ ਨੂੰ ਅਸੀਂ ਪੜ੍ਹਾਂਗੇ ਅਤੇ ਜਿੱਦਾਂ ਹੁਣ ਚਲੋ ਮੈਂ ਮੇਰੇ 'ਤੇ ਲਾ ਲਓ, ਜੇ ਮੈਂ ਵਧੀਆ ਗੋਲ ਕਰਤਾ, ਮੈਂ ਕਮੈਂਟ ਪੜ੍ਹੂੰਗਾ ਕਿ ਮੈਨੂੰ ਇੱਕ ਹੋਰ ਮੇਰਾ ਦਿਮਾਗ ਨਾ ਥੋੜ੍ਹਾ ਜਿਹਾ ਹੋਊਗਾ ਕਿ ਯਾਰ ਹਾਂ ਮੈਂ ਵਧੀਆ ਕਰ ਰਿਹਾ ਹੈ ਨਾ।
ਹਾਂ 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 ਹਾਂ
ਅਤੇ ਕਈ ਹੁੰਦੇ ਪਲੇਅਰ, ਮਤਲਬ ਕਈ ਜਿਨ੍ਹਾਂ ਨੂੰ ਹਾਕੀ ਦਾ ਨਹੀਂ ਪਤਾ, ਕਈ ਬੈਡ ਕਮੈਂਟ ਵੀ ਕਰਦੇ ਆ, ਜਿਨ੍ਹਾਂ ਨਾਲ ਪਲੇਅਰ ਨੂੰ ਹੁੰਦਾ ਕਿ ਯਾਰ ਬਾਹਰ ਸਾਡੇ ਬਾਰੇ ਇਹ ਬੋਲਦੇ ਪਏ ਆ।
ਹਾਂ ਹਾਂ ਹਾਂ
ਅਸੀਂ ਇਹ ਚੀਜ਼ਾਂ ਨੂੰ ਮਤਲਬ ਅਸੀਂ ਜਦੋਂ ਗੱਲ ਕੀਤੀ ਸਾਰੀ ਮਤਲਬ ਪਲੇਅਰਾਂ ਨੇ, ਅਸੀਂ ਜਿੰਨਾ ਟਾਈਮ ਵੀ ਉੱਥੇ ਰਹੇ ਹਾਂ, ਅਸੀਂ ਸੋਸ਼ਲ ਮੀਡੀਆ ਤੋਂ ਦੂਰ ਰਹੇ ਹਾਂ, ਫੋਨ ਤੋਂ ਦੂਰ ਰਹੇ ਹਾਂ।
ਹੂੰ ਹਾਂ ਹਾਂ
ਅਸੀਂ ਘਰੇ ਵੀ ਜਦੋਂ ਗੱਲ ਕਰਦੇ ਸੀਗੇ ਮਤਲਬ ਅਤੇ ਦੂਜੇ ਤੀਜੇ ਦਿਨ ਬਾਅਦ ਬਸ ਪੰਜ ਦਸ ਪੰਜ ਕੁ ਮਿੰਟ ਗੱਲ ਕਰਨੀ ਘਰਦਿਆਂ ਨਾਲ, ਬਸ ਹੈਲੋ ਹਾਏ ਕਰਕੇ ਬਸ ਫੋਨ ਬੰਦ।
ਹਾਂ ਹਾਂ ਅੱਛਾ, ਮੈਂ ਨਾ ਸੋਸ਼ਲ ਮੀਡੀਆ ਤੇ ਦੇਖ ਰਿਹਾ ਕਿਸੇ ਨੇ ਪੋਸਟ ਪਾਈ ਤੁਹਾਡੇ ਬਾਰੇ, ਤੁਹਾਡੀ ਕਹਾਣੀ ਉਹਨਾਂ ਨੇ ਸਾਂਝੀ ਕੀਤੀ, ਕਹਿੰਦੇ ਨੇ ਕਿ ਜੇਕਰ ਹਰਮਨ ਨੂੰ ਹਰਮਨ ਟੀਮ ਦੇ ਵਿੱਚ ਸਰਪੰਚ ਆ ਤਾਂ Sukhjeet Singh ਨੰਬਰਦਾਰ ਨੇ। <laughs> ਕੀ ਕਹਿੰਦੇ ਫਿਰ ਤੁਹਾਨੂੰ ਉੱਥੇ?
ਮੈਨੂੰ ਤਾਂ ਵੈਸੇ ਉੱਦਾਂ ਕਾਕਾ ਹੀ ਕਹਿੰਦੇ ਆ ਜੀ।
ਅੱਛਾ।
ਹਾਂਜੀ ਹਾਂਜੀ, ਇਹ ਤਾਂ ਹੁਣ ਚਲੋ ਪੈਰਿਸ ਦੇ ਵਿੱਚ ਬਾਹਰ ਜਿੰਨੇ ਵੀ ਮਤਲਬ ਹਾਕੀ ਨੂੰ ਪਿਆਰ ਕਰਦੇ ਉਹਨਾਂ ਨੇ ਨਾਮ ਦਿੱਤਾ ਸੀਗਾ ਜੀ।
ਹਾਂ ਹਾਂ, ਠੀਕ ਹੈ।
ਹਾਂਜੀ।
ਅੱਛਾ, ਫਿਰ ਪੈਰਿਸ ਦਾ ਕਿਵੇਂ ਦਾ ਰਿਹਾ ਜੀ ਪੂਰਾ ਟੂਰ ਉੱਥੇ? ਫਿਰ ਇੰਜੋਏ ਵੀ ਕੀਤਾ ਤੁਸੀਂ ਕਿ ਜਾਂ ਫਿਰ ਸਾਰਾ ਫੋਕਸ ਉਹਦੇ ਤੇ ਰਿਹਾ?
ਇੰਜੋਏ ਤਾਂ ਉੱਥੇ ਨਾ ਅਸੀਂ ਘੁੰਮੇ ਫਿਰੇ ਹਾਂ, ਕਿਉਂਕਿ ਪੈਰਿਸ ਤੋਂ ਬਾਅਦ ਅਸੀਂ ਦੋ ਦਿਨ ਪਹਿਲੇ, ਹਾਂਜੀ ਦੋ ਦਿਨ ਅਸੀਂ ਮਤਲਬ ਉੱਥੇ ਦੇਖਿਆ ਵਿਲੇਜ ਜੋ ਉੱਥੇ ਸੀਗਾ ਘੁੰਮਣ ਫਿਰਨ ਲਈ, ਅਸੀਂ ਜਿਹੜਾ ਲਾਗੇ ਛਾਗੇ ਸੀਗਾ।
ਹਾਂ ਹਾਂ ਹਾਂ
ਹਾਂਜੀ, ਫਿਰ ਬਾਅਦ ਵਿੱਚ ਸਾਡਾ ਜਿਹੜਾ ਮਾਈਂਡ ਸੈੱਟ ਸੀਗਾ ਬਸ ਇਹ ਸੀਗਾ ਕਿ ਅਸੀਂ ਇਸ ਤੋਂ ਕੁਛ ਅਚੀਵ ਕਰਕੇ ਜਾਣਾ।
ਹੂੰ ਅੰਕਲ, ਕਹਿੰਦੇ ਤੁਹਾਡਾ ਸੁਪਨਾ ਸੀਗਾ ਕਿ ਪਲੇਅਰ ਬਣੀਏ ਇੱਕ, ਇੰਡੀਆ ਨੂੰ ਰਿਪਰੈਜ਼ੈਂਟ ਕਰੀਏ,
ਹਾਂਜੀ।
ਬਿਲਕੁਲ।
ਤਾਂ ਬੇਟੇ ਨੇ ਉਹ ਸੁਪਨਾ ਪੂਰਾ ਕੀਤਾ। ਇਹ ਕਦੋਂ ਤੁਸੀਂ ਦੇਖ ਲਿਆ ਸੀਗਾ ਸੁਪਨਾ ਤੇ ਕਿਵੇਂ ਇਹਨੂੰ ਫਿਰ ਲੱਗਾ ਸਮਾਂ ਸਾਰਾ?
ਮੈਂ ਐਕਚੁਅਲੀ ਜਦੋਂ ਮੈਂ ਵੀ ਹਾਕੀ ਖੇਡਦਾ ਸੀਗਾ ਪੁਲਿਸ ਦੇ ਵਿੱਚ, ਪੰਜਾਬ ਪੁਲਿਸ 'ਚ ਹਾਕੀ ਟੀਮ ਦਾ ਮੈਂਬਰ ਸੀ, ਔਰ ਜਿਹੜੀਆਂ ਕਮੀਆਂ ਰਹਿ ਗਈਆਂ ਸੀਗੀਆਂ, ਜਿਹੜੇ ਮੇਰੇ 'ਚ ਚਾਹਤ ਸੀਗੀ ਕਿ ਮੈਂ ਆਹ ਮਤਲਬ ਕਿ ਕਰਾਂ, ਪਰ ਮੈਂ ਉਹ ਨਹੀਂ ਕਰ ਪਾਇਆ।
ਜੀ। ਹਾਂ ਹੂੰ ਹਾਂ
ਫਿਰ ਮੈਂ ਸੁਖਜੀਤ ਪੰਜ ਸਾਲ ਦੀ ਇਹਦੀ ਉਮਰ ਸੀਗੀ ਜਦੋਂ ਇਹਨੇ ਮੇਰੀ ਸਟਿੱਕ ਦੇ ਨਾਲ ਸ਼ਰਾਰਤਾਂ ਕਰਨੀਆਂ।
ਅੱਛਾ।
ਫਿਰ ਮੈਂ ਇੱਕ ਦਿਨ ਇਹਨੂੰ ਪਕੜ ਕੇ ਨਾ ਇਹਨੂੰ ਲੈ ਕੇ ਤੇ ਮੈਂ ਇਹਨੂੰ ਕਹਿਣਾ ਵੀ ਲੈ ਤੂੰ ਇਸ ਤਰ੍ਹਾਂ ਇਸ ਤਰ੍ਹਾਂ ਕਰ।
ਅੱਛਾ।
ਇਹਨੇ ਕਦੀ ਸਟਿੱਕ ਪੁੱਠੀ ਕਦੀ ਸਿੱਧੀ ਲਾਉਣੀ।
ਹਾਂ
ਫਿਰ ਇਹ ਸਟਿੱਕ ਪੰਜ ਸੱਤ ਦਿਨ, ਹਫ਼ਤਾ, ਦਸ ਦਿਨ, ਮਹੀਨਾ ਘਰੇ ਹੀ ਮਤਲਬ ਕਿ ਜਿੱਦਾਂ ਇਹਨੇ ਆਪਣਾ ਕਰਿਆ ਕਰਨਾ।
ਹਾਂ
ਇਸ ਤੋਂ ਬਾਅਦ ਫਿਰ ਮੈਂ ਸੋਚਿਆ, ਮੈਂ ਕਿਹਾ ਯਾਰ ਇਹਦੇ ਨਾ ਸਟਿੱਕ ਇਹਨੂੰ ਛੋਟੀ ਕਰਕੇ ਦਿੱਤੀ ਜਾਵੇ।
ਅੱਛਾ।
ਫਿਰ ਮੈਂ ਉਹੀ ਸਟਿੱਕ ਜਿਹੜੀ ਹੈ ਨਾ ਘਰੇ ਹੀ ਉਹਨੂੰ ਛੋਟੀ ਕੀਤਾ, ਉਹਨੂੰ ਵਧੀਆ ਬਣਾ ਕੇ ਤੇ ਇਹਦੇ ਹੱਥ ਵਿੱਚ ਦਿੱਤੀ।
ਹੂੰ ਹਾਂ
ਫਿਰ ਗਰਾਊਂਡ ਦੇ ਵਿੱਚ ਮੈਂ ਲਿਜਾਂਦਾ ਰਿਹਾ ਇਹਨੂੰ।
ਅੱਛਾ।
ਗਰਾਊਂਡ ਦੇ ਵਿੱਚ ਹੌਲੀ ਹੌਲੀ ਲਿਜਾਣ ਦੇ ਨਾਲ ਜਦੋਂ ਵਧੀਆ ਮਤਲਬ ਕਿ ਇਹਨੇ ਹੌਲੀ ਹੌਲੀ ਇੰਪਰੂਵ ਡਰਿਬਲਿੰਗ ਅਤੇ ਹੋਰ ਟਿਪਸ ਮਤਲਬ ਕਿ ਵਧੀਆ ਕਰਨੇ ਸ਼ੁਰੂ ਕੀਤੇ।
ਹਾਂ
ਫਿਰ ਤਾਂ ਮੈਂ ਵੀਹ ਵੀਹ ਪੱਚੀ ਪੱਚੀ ਇੱਟਾਂ ਲਾ ਲੈਣੀਆਂ, ਉਹਨਾਂ ਦੇ ਵਿੱਚ ਪੰਜ ਪੰਜ ਮਿੰਟ ਇਹਨੂੰ ਦੇਣੇ ਵੀ ਪੰਜ ਮਿੰਟ ਪੂਰੇ ਕਰਕੇ ਫੇਰ ਉੱਪਰ ਉੱਠਣਾ ਵਾ।
ਹਾਂ ਅੱਛਾ। ਅੱਛਾ।
ਅਤੇ ਇਹ ਜਿਸ ਤਰ੍ਹਾਂ ਮੈਂ ਕਹਿੰਦਾ ਸੀਗਾ ਸੁਖਜੀਤ ਉਸੇ ਤਰੀਕੇ ਨਾਲ ਹੀ ਕਰਦਾ ਸੀਗਾ।
ਹੂੰ
ਔਰ ਫਿਰ ਮੈਂ ਹੌਲੀ ਹੌਲੀ ਜਦੋਂ ਇਹਨੂੰ ਪੰਜਵੀਂ ਛੇਵੀਂ ਕਲਾਸ, ਫਿਰ ਮੈਂ ਦੇਖਿਆ, ਮੈਂ ਕਿਹਾ ਵੀ ਇਹਦਾ ਕੱਦ ਕਿਤੇ ਛੋਟਾ ਨਾ ਰਹਿ ਜੇ, ਮੈਂ ਪ੍ਰੈਸ਼ਰ ਇਹ 'ਤੇ ਭਾਰ ਜ਼ਿਆਦਾ ਪਾਤਾ।
ਅੱਛਾ।
ਔਰ ਔਰ ਮੈਂ ਕਿਹਾ ਚਲੋ ਕੋਈ ਗੱਲ ਨਹੀਂ।
ਹਾਂ
ਫਿਰ ਮੈਂ ਇਹਨੂੰ ਕਾਫੀ ਉੱਦਾਂ ਵੀ ਪ੍ਰੈਕਟਿਸ ਕਰਾਇਆ ਕਰਨੀ।
ਹਾਂ
ਔਰ ਇੱਥੋਂ ਪੁਲਿਸ ਡੇ ਵੀ ਪਬਲਿਕ ਸਕੂਲ ਤੋਂ ਛੇਵੀਂ ਕਲਾਸ ਕਰਨ ਤੋਂ ਬਾਅਦ ਫਿਰ ਇਹਨੂੰ ਸ਼ਿਵਾਲਿਕ ਪਬਲਿਕ ਸਕੂਲ ਮੋਹਾਲੀ ਦੇ ਵਿੱਚ ਜਿਹੜੀ ਹੈ ਅਕੈਡਮੀ ਜੁਆਇਨ ਕੀਤੀ ਇਹਨੇ।
ਅੱਛਾ। ਅੱਛਾ।
ਉੱਥੇ ਫਿਰ ਇਹਨਾਂ ਦੇ ਕੋਚ ਗੁਰਦੀਪ ਸਿੰਘ ਗਰੇਵਾਲ, ਉਹਨਾਂ ਦੇ ਕੋਲ ਫਿਰ ਭੇਜਿਆ।
ਅੱਛਾ। ਅੱਛਾ।
ਅਤੇ ਉਹ ਵੀ ਕਿਤੇ ਇਹਨੂੰ ਹਾਸੇ ਹਾਸੇ ਪੁੱਛ ਪੁੱਛਦੇ ਹੁੰਦੇ ਸੀਗੇ ਵੀ ਤੂੰ ਹਾਕੀ ਸਿੱਖੀ ਕਿੱਥੋਂ ਆ?
ਅੱਛਾ।
ਅਤੇ ਇਹਨਾਂ ਨੇ ਫਿਰ ਜਦੋਂ ਦੱਸਿਆ, ਮੈਂ ਕਿਹਾ ਵੀ ਉਹਨਾਂ ਦੇ ਨਾਲ ਵੀ ਫਿਰ ਮੇਰੀ ਗੱਲ ਹੋਣੀ, ਮੈਂ ਕਿਹਾ ਜੀ ਇਹ ਇੱਕ ਇਹ ਬਣਾ ਕੇ ਛੋਟਾ ਜਿਹਾ ਤੁਹਾਡੇ ਕੋਲ ਭੇਜ ਦਿੱਤਾ, ਹੁਣ ਇਹਨੂੰ ਤੁਸੀਂ ਗਾਂਹ ਮਤਲਬ ਕਿ ਵਧਾਉਣਾ ਵਾ।
ਹਾਂ, ਫਾਦਰ ਦੇ ਨਾਲ ਤੁਸੀਂ ਕੋਚ ਦਾ ਵੀ ਰੋਲ ਨਿਭਾਇਆ ਨਾ ਪਹਿਲਾਂ।
ਹਾਂ ਬਿਲਕੁਲ ਜੀ ਬਿਲਕੁਲ। ਮੈਂ ਘੱਟੋ ਘੱਟ ਨਹੀਂ ਵੀ ਜਿਹੜੇ ਪੰਜ ਸਾਲ ਆ ਨਾ ਇਹਦੇ 'ਤੇ ਪੂਰੇ ਮਤਲਬ ਕਿ ਪੰਜ ਸਾਲ ਦੀ ਉਮਰ ਸੀਗੀ ਇਹਦੀ ਜਦੋਂ ਮੈਨੂੰ ਹਾਕੀ ਫੜਾਤੀ ਸੀ।
ਹਾਂ ਅੱਛਾ। ਅੱਛਾ।
ਉਸ ਤੋਂ ਬਾਅਦ ਚਾਰ ਸਾਲ ਪੰਜ ਸਾਲ ਜਿਹੜੇ ਮੈਨੂੰ ਲਾਏ ਨਾ, ਇੰਨੇ ਕਿ ਇਹਨੂੰ ਮੈਂ ਸਟਿਕ ਵਰਕ ਦੇ ਦਿੱਤਾ ਸੀਗਾ।
ਹਾਂ ਅੱਛਾ।
ਮੈਂ ਕਿਹਾ ਵੀ ਹੁਣ ਤੋਂ ਬਸ ਇਹਦੇ 'ਤੇ ਨਾ ਪੋਲਿਸ਼ ਮਾਰੀ ਜਾ ਅਤੇ ਆਪਣੇ ਆਪ ਹੀ ਤੂੰ ਚਮਕੇਗਾ।
ਹਾਂ ਹਾਂ
ਤੇ
ਅੰਕਲ, ਇਹਦੇ 'ਚ ਦੋ ਚੀਜ਼ਾਂ ਹੁੰਦੀਆਂ, ਇੱਕ ਤਾਂ ਬੱਚੇ ਦਾ ਆਪ ਦਾ ਇੰਟਰਸਟ ਹੁੰਦਾ ਔਰ ਇੱਕ ਫਾਦਰ ਦਾ ਹੁੰਦਾ ਕਿ ਬੇਟੇ ਨੂੰ ਮੈਂ ਇਹ ਚੀਜ਼ ਬਣਾਉਣਾ, ਉਹਨੂੰ ਉਸ ਪਾਸੇ ਨੂੰ ਡਾਈਵਰਟ ਕਰਨਾ।
ਹਾਂਜੀ ਹਾਂਜੀ ਜੀ ਜੀ
ਸੁਖਜੀਤ ਦਾ ਇੰਟਰਸਟ ਸੀਗਾ ਕਿ ਤੁਸੀਂ ਫਿਰ ਪੈਦਾ ਕੀਤਾ ਇਹ?
ਨਹੀਂ, ਮੈਂ ਜਿਹੜਾ ਜਦੋਂ ਸ਼ੁਰੂ ਕਰਵਾਇਆ ਨਾ, ਜਦੋਂ ਮੇਰੇ 'ਚ ਵਿੱਚ ਇੰਟਰਸਟ ਸੀਗਾ ਵੀ ਮੈਂ ਇਹਨੂੰ ਇਹ ਬਣਾਉਣਾ ਵਾ, ਔਰ ਇਹਨੂੰ ਮੇਰਾ ਇੱਕ ਸੁਪਨਾ ਸੀਗਾ ਵੀ ਮੈਂ ਇਹਨੂੰ ਇੰਡੀਆ ਟੀਮ ਦੇ ਵਿੱਚ, ਨੈਸ਼ਨਲ ਟੀਮ ਦੇ ਵਿੱਚ ਜਾ ਕੇ ਦੁਨੀਆ ਵਿੱਚ ਨਾਮ ਰੋਸ਼ਨ ਕਰੇ।
ਹਾਂ ਹਾਂ
ਜੋ ਮੈਂ ਸੋਚਿਆ ਸੀਗਾ ਅੱਜ ਪਰਮਾਤਮਾ ਨੇ ਉਹ ਕੀਤਾ।
ਹਾਂ ਹਾਂ
ਜਦੋਂ ਇਹਨੂੰ ਮੈਂ ਸ਼ੁਰੂ ਕਰਾਇਆ, ਲੇਕਿਨ ਮੇਰੇ ਨਾਲੋਂ ਜ਼ਿਆਦਾ ਸ਼ੌਂਕ ਜਿਹੜਾ ਸੁਖਜੀਤ ਦੇ ਵਿੱਚ ਪੈ ਚੁੱਕਾ ਸੀਗਾ।
ਅੱਛਾ।
ਔਰ ਮੈਂ ਜੇ ਕਿਤੇ ਡਿਊਟੀ ਦੌਰਾਨ ਇਹਦੇ ਕੋਲ ਕਿਤੇ ਲੇਟ ਵੀ ਹੋ ਜਾਣਾ ਨਾ, ਇਹਨੇ ਆਪਣੇ ਆਪ ਸਟਿੱਕ ਔਰ ਸਾਈਕਲ ਚੁੱਕਣਾ ਅਤੇ ਗਰਾਊਂਡ ਦੇ ਵਿੱਚ ਚੱਲ ਜਾਣਾ।
ਹਾਂ ਅੱਛਾ। ਅੱਛਾ।
ਔਰ ਮੈਂ ਫਿਰ ਉਦੋਂ ਫੋਨ ਵੀ ਮਤਲਬ ਕਿ ਨਹੀਂ ਸੀ ਹੁੰਦੇ ਨਾ, ਮੈਂ ਇਹਨੂੰ ਫੋਨ ਕਦੀ ਦਿੱਤਾ ਹੀ ਸੀਗਾ।
ਹਾਂ ਅੱਛਾ।
ਮੈਂ ਫਿਰ ਚੋਰੀ ਜਾ ਕੇ ਦੇਖਣਾ, ਮੈਂ ਕਿਹਾ ਜੀ ਇੰਨੇ ਤੋਂ ਇੰਨਾ ਤੁਹਾਡਾ Sukhjeet Singh ਜੀ ਟਾਈਮ ਆ।
ਹਾਂ ਅੱਛਾ।
ਕਹਿੰਦੇ ਠੀਕ ਹੈ ਡੈਡੀ ਜੀ, ਕੋਈ ਗੱਲ ਨਹੀਂ। ਔਰ ਫਿਰ ਮੈਂ ਜਦੋਂ ਜਾ ਕੇ ਦੇਖਣਾ, ਇਹਨੇ ਓਨੀਆਂ ਹੀ ਇੱਟਾਂ ਲਾ ਕੇ ਵੀ ਮੇਰੇ ਡੈਡੀ ਨੇ ਮੈਨੂੰ ਜਿੱਦਾਂ ਕਰਾਉਂਦੇ ਆ, ਇਹਨੇ ਪ੍ਰੈਕਟਿਸ ਕਰਦੇ ਹੋਣਾ।
ਅੱਛਾ। ਹਾਂ ਹਾਂ
ਔਰ ਮੈਂ ਜਦੋਂ ਚੋਰੀ ਦੇਖਣਾ ਤੇ ਮੇਰਾ ਮਨ ਬਹੁਤ ਖੁਸ਼ ਹੋਣਾ। ਮੈਂ ਕਿਹਾ ਸ਼ਾਬਾਸ਼, ਮੈਂ ਕਿਹਾ ਇਹ, ਮੈਂ ਫਿਰ ਮਾਲਕ ਅੱਗੇ ਵੀ ਅਰਦਾਸ ਕਰਨੀ, ਸੱਚੇ ਪਾਤਸ਼ਾਹ ਵੀ ਇਹਨੂੰ ਤੁਸੀਂ ਹੁਣ ਬੁਲੰਦੀਆਂ ਲਈ ਲੈ ਕੇ ਜਾਣਾ।
ਹਾਂ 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 ਹਾਂ
ਅਤੇ ਬਹੁਤ ਵਧੀਆ ਮਤਲਬ ਕਿ ਅੱਜ ਸੁਖਜੀਤ ਦਾ ਮਹਾਰਾਜ ਦੀ ਕਿਰਪਾ ਦੇ ਨਾਲ ਖੁਸ਼ੀਆਂ ਦਿੱਤੀਆਂ।
ਹੂੰ ਹੂੰ ਵਾਕਈ ਬਹੁਤ ਵਧੀਆ ਰਿਹਾ। ਤਾਂ ਆਖਰੀ ਸਵਾਲ ਹੈ ਮੇਰਾ ਸੁਖਜੀਤ, ਜਿਵੇਂ ਹਾਕੀ ਦੀ ਟੀਮ ਦੇ ਵਿੱਚ ਸਭ ਤੋਂ ਵੱਧ ਖਿਡਾਰੀ ਪੰਜਾਬੀ ਨੇ, ਦਬਦਬਾ ਰਹਿੰਦਾ ਫਿਰ ਕੀ ਪੰਜਾਬੀ ਆ ਗਏ ਹੋਏ?
ਇਹ ਨਹੀਂ ਦਬਦਬਾ ਤਾਂ ਨਹੀਂ ਹੈਗਾ, ਇੱਕ ਮਤਲਬ ਟੀਮ ਬੋਂਡਿੰਗ ਆ, ਕਿਉਂਕਿ ਇੱਕ ਆਪਣੇ ਨੈਸ਼ਨਲ ਟੀਮ ਹੈ ਇਹ, ਮਤਲਬ ਜਿੰਨੇ ਵੀ ਆਪਣੇ ਉੜੀਸਾ, ਕੇਰਲਾ ਦੇ ਵਿੱਚ ਆਪਣੇ ਸ਼੍ਰੀ ਭਾਈ ਹੁਣੇ ਆ ਸੀਨੀਅਰ, ਅਸੀਂ ਇਹ ਇੱਕ ਟੀਮ ਬਣ ਕੇ ਰਹਿੰਦੇ ਹਾਂ ਕਿ ਜਿਹੜੀ ਵੀ ਚੀਜ਼ ਸਾਨੂੰ ਨਹੀਂ ਪਤਾ ਲੱਗਦੀ ਆ, ਅਸੀਂ ਜਿਹੜੇ ਸੀਨੀਅਰ ਉਹਨਾਂ ਨੂੰ ਪੁੱਛਦੇ ਹਾਂ।
ਹਾਂ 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 ਹਾਂ
ਮਤਲਬ ਆਪਸ ਦੇ ਵਿੱਚ ਸਾਡਾ ਮਤਲਬ ਵਧੀਆ ਬੋਂਡਿੰਗ ਆ ਹਰੇਕ ਦੇ ਨਾਲ, ਜਿੰਨੇ ਵੀ ਅਸੀਂ ਟੀਮਮੇਟਸ ਆ।
ਠੀਕ ਹੈ। ਹੂੰ ਠੀਕ ਹੈ ਬਾਈ ਜੀ, ਬਹੁਤ ਬਹੁਤ ਧੰਨਵਾਦ ਗੱਲਬਾਤ ਕਰਨ ਦੇ ਲਈ, ਤੁਸੀਂ ਸਮਾਂ ਦਿੱਤਾ।
ਹਾਂਜੀ, thank thank you ਭਾਅ ਜੀ।
ਠੀਕ ਹੈ।
ਠੀਕ ਹੈ, thank you ਜੀ।